ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਸੋ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਇਸ ਕਿੱਲੇ ਦੇ ਉੱਪਰ ਪਸ਼ੂ ਆਉਂਦੇ ਰਹੇ ਆ, ਆਉਂਦੇ ਰਹਿੰਦੇ ਆ ਵਿਕਰੀ ਵਾਲੇ।
ਆ ਬੰਨ
ਅੱਜ ਵੀ ਦੋਸਤੋ ਟੋਟਲ ਨਗ ਜਿਹੜੇ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ। ਚਾਰ ਮੱਝਾਂ ਦੋਸਤੋ ਸਾਹਮਣੇ ਤੁਸੀਂ ਦੇਖ ਰਹੇ ਜੀ, ਸੋਏ ਸਵਾਏ ਪਸ਼ੂ ਆ, ਠੀਕ ਆ ਜੀ। ਤੇ ਕੋਈ ਗੱਭਣ ਪਸ਼ੂ ਆ ਦੋਸਤੋ, ਉਹਦੀ ਵੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਦੋ ਵਹਿੜਾਂ, ਚਾਰ ਮੱਝਾਂ ਹੋਣਗੀਆਂ, ਠੀਕ ਆ ਜੀ। ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਦੋਸਤੋ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ ਤੇਈ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਹੋ ਗਿਆ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਭਾਈ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਹੋਰ ਸੁਣਾ ਵੀਰੇ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਮੀਂਹ ਮੂੰਹ ਚੰਗਾ ਪੈ ਗਿਆ ਫਿਰ ਇੱਧਰ ਹੈ।
ਮੀਂਹ ਚੰਗਾ ਪੈ ਗਿਆ ਵੀਰ ਜੀ, ਡੇਢ ਦੋ ਘੰਟੇ ਪੈ ਗਿਆ ਮੀਂਹ ਖੁੱਲਾ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਸਾਡੇ ਵਾਲੇ ਪਾਸੇ ਆਉਣ ਨਹੀਂ ਦਿੱਤਾ ਹਰੀਕੇ ਪੱਤਨ ਵਾਲਾ ਹੈ।
ਕੋਈ ਨਹੀਂ, ਉਧਰ ਨੂੰ ਵੀ ਭਲ ਦਿੰਦੇ, ਹੁਣ ਤੁਹਾਡੇ ਵਾਲੀ ਪਹੁੰਚ ਜੂਗਾ।
ਮੈਂ ਨਿਸ਼ਾਨ ਤੈਨੂੰ ਤੜ ਕੇ ਫੋਨ ਲਾਇਆ, ਨਿਸ਼ਾਨ ਦਾ ਵੀ ਇੰਨਾ ਮੀਂਹ ਪੈ ਰਿਹਾ ਵੀ ਇਹ ਸਾਰੇ ਪਾਸੇ ਹੋਣਾ ਚਾਹੀਦਾ। ਮੈਂ ਕਿਹਾ ਵੀ ਇਹ ਸਰਹਾਲੀ ਨਹੀਂ ਟੱਪਿਆ ਫਿਰ।
ਹਾਂਜੀ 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 ਵੀਰ ਜੀ।
ਚਲੋ ਬਹੁਤ ਵਧੀਆ, ਥੋੜਾ ਜਿਹਾ ਰਾਹਤ ਮਿਲ ਗਈ ਗਰਮੀ ਤੋਂ।
ਹਾਂ ਹਾਂਜੀ,
ਅੱਛਾ ਨਿਸ਼ਾਨ, ਐਨੀਮਲ ਅੱਜ ਆਪਣੇ ਕੋਲ ਟੋਟਲ ਛੇ ਆ।
ਚਾਰੇ ਸੂਏ ਸਵਾਏ ਵੀਰ ਜੀ, ਇੱਕ ਵੈੜ ਹੈ ਜਰਸੀ ਤੇ ਚਾਰ ਮੱਝਾਂ, ਇੱਕ ਮੱਝ ਗੱਭਣ ਹੈ, ਬਾਕੀ ਦੁੱਧ ਤੇ ਆ।
ਹਾਂ, ਪੰਜ ਕੁ ਨਾਗਾ ਫਿਰ।
ਹਾਂ, ਪੰਜ ਨਗ ਹੈਗੇ ਵੀਰ ਜੀ।
ਠੀਕ ਆ ਜੀ। ਲਓ ਦੋਸਤੋ, ਬਾਕੀ ਅੱਜ ਸੱਜਰ ਕਿੰਨੇ ਸੋਏ ਆਪਣੇ ਕੋਲ?
ਸੱਜਰ ਇੱਕ ਆ, ਇੱਕ ਉੱਚੇ ਬੱਚੇ 'ਚ ਆ, ਇੱਕ ਬਿਨਾਂ ਬੱਚੇ ਤੋਂ, ਇੱਕ ਗਾਂ ਜਰਸੀ ਆ।
ਹਾਂ, ਠੀਕ ਆ ਜੀ।
ਹਾਂ,
ਲਓ ਦੋਸਤੋ, ਨਾਲ ਦੀ ਨਾਲ ਹੀ ਸ਼ੁਰੂਆਤ ਕਰੀ ਚੱਲਾਂਗੇ, ਡਿਟੇਲ ਤੁਹਾਨੂੰ ਮਿਲਦੀ ਜਾਊਗੀ।
ਦੁੱਧ ਤੋਂ ਆਪਾਂ ਵੀਰ ਜੀ ਅੱਜ ਡੱਕੇ ਜੋ ਤੇ ਸੱਤ ਕਿਲੋ ਦੇ ਥੱਲੇ ਕੱਚਾ ਬੋਲਾ ਮੰਨ ਲੈ, ਚਾਰ ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਵੀਰ ਜੀ।
ਹਾਂ, ਠੀਕ ਹੈ ਜੀ।
ਹਾਂ, ਮੇਰੇ ਲਈ ਭਾਵੇਂ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ, ਸੂਆ ਜਿੰਨਾ ਮਰਜ਼ੀ ਮੰਨ ਲੇ, ਆਪੋ ਆਪਣੀ ਸਮਝ ਆ।
ਲਓ ਵੀ ਤੋ ਦੋਸਤੋ, ਵੈਸੇ ਅੱਠ ਨੌ ਕੁ ਵਜੇ ਵੀਡੀਓ ਬਣਾਉਣ ਦਾ ਇਰਾਦਾ ਸੀ, ਥੋੜਾ ਜਿਹਾ ਲੇਟ ਹੋਣ ਕਰਕੇ ਵੀ ਸਾਢੇ ਕੁ ਦਸ ਪੌਣੇ ਗਿਆਰਾਂ ਕੁ ਵਜੇ ਦਾ ਸਮਾਂ ਹੋ ਗਿਆ ਤੇ ਚਵਾਈ ਜਿਹੜੀ ਲੇਟ ਹੋਊਗੀ ਅੱਜ ਇਹਨਾਂ ਪਸ਼ੂਆਂ ਦੀ। ਜਦੋਂ ਕੋਈ ਵੀਡੀਓ ਵੀਰ ਦੇਖੂਗਾ ਤੇ ਟਾਈਮ ਤੁਹਾਨੂੰ ਆਪਾਂ ਦੱਸ ਦਿੱਤਾ, ਚਵਾਈ ਲੇਟ ਹੋਊਗੀ, ਪਰ ਫਿਰ ਵੀ ਕੋਈ ਵੀਰ ਆਪਣਾ ਟਾਈਮ ਤੋਂ ਟਾਈਮ ਦੋ ਟਾਈਮ ਚਵਾਈ ਕਰ ਲੇ, ਟਾਈਮ ਤੋਂ ਟਾਈਮ ਬੰਨ ਕੇ, ਠੀਕ ਹੈ ਜੀ।
ਮੇਰੇ ਲਈ ਵੀਰ ਜੀ ਭਾਵੇਂ ਤਿੰਨ ਚਾਰ ਟਾਈਮ ਚ ਤਸੱਲੀ ਕਰਨ ਆਪਦੀ, ਆਪਾਂ ਜਿਹੜੀ ਗੱਲ ਹੈਗੀ ਉਹ ਸੱਚੀ ਪਹਿਲਾਂ ਦੱਸ ਦਈਦੀ ਵੀਰ ਜੀ।
ਅੱਛਾ ਤੇ ਨਿਸ਼ਾਨ ਹੈ, ਕੀ ਡਿਟੇਲ ਹੈ ਇਸ ਪਹਿਲੇ ਨੰਬਰ ਵਾਲੀ ਮੱਝ ਦੀ?
ਇਹ ਤੀਜਾ ਸੂਆ ਸੂਈ ਮੱਝ ਵੀਰ ਜੀ।
ਤੀਜਾ, ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ, ਇਹ ਚਾਰ ਦਿਨ ਹੋ ਗਏ ਵੀਰ ਜੀ।
ਚਾਰ ਦਿਨ ਹੋ ਗਏ ਆ।
ਹਾਂਜੀ, ਸੱਤ ਕਿਲੋ ਵੀਰ ਲੀਟਰ ਵਾਲਾ ਹੋਊਗਾ,
ਬੌਲਾ ਕਿੰਨਾ ਹੈ ਜੀ? ਸੱਤ ਕਿਲੋ ਬੌਲਾ, ਠੀਕ ਆ ਜੀ। ਤੀਜਾ ਸੂਆ, ਸੱਤ ਕਿਲੋ ਬੌਲਾ, ਮਗਰ ਕੱਟਾ ਇਹਦੇ?
ਮਗਰ ਕੱਟਾ ਵੀਰ ਜੀ।
ਮਗਰ ਕੱਟਾ। ਹਾਈਟ ਮੀਡੀਅਮ, ਦਰਮਿਆਨੀ ਹਾਈਟ ਮੀਡੀਅਮ ਜਿਹੜੀ ਦੋਸਤੋ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਤੇ ਸੂਈ ਬਿਲਕੁਲ ਤਾਜ਼ੀ ਆ, ਬੌਲੇ ਤੇ ਚੱਲ ਰਹੀ ਆ, ਮਗਰ ਕੱਟਾ, ਠੀਕ ਆ ਜੀ, ਪਤਲੇ ਪਿੰਡੇ ਦੇ ਵਿੱਚ ਆ। ਸੋ ਆਹ ਵੇਖ ਸਕਦੇ ਤੁਸੀਂ ਬੈਕ ਸਾਈਡ ਤੋਂ। ਬਾਕੀ ਨਿਸ਼ਾਨ ਥਣਾਂ ਦੀ ਦੱਸਦੇ ਚੋਣ ਚਵਾਈ।
ਐ ਇੱਕ ਨੰਬਰ ਵੀਰ ਜੀ, ਕੋਈ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅਸੀਂ
ਲਓ ਜੀ, ਆਹ ਫੇਸ ਦਿਖਾਇਓ, ਆਹ ਲਓ ਠੀਕ ਹੈ ਜੀ। ਆਹ ਦੋਸਤੋ ਮੂੰਹ ਮੱਥੇ ਦੀ ਆ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ। ਆਹ ਲਓ ਜੀ, ਠੀਕ ਆ ਜੀ। ਬੱਚਾ ਦਿਖਾ ਦਈਏ ਨਿਸ਼ਾਨ।
ਬੱਚਾ ਵੀਰ ਜੀ
ਲਓ ਜੀ, ਇਹ ਮਗਰ ਕਟਾ, ਠੀਕ ਆ।
ਮਾੜਾ ਜਿਹਾ ਨਾੜੂ ਹੈਗਾ ਜੀ ਇਹਦੇ, ਠੀਕ ਹੈ।
ਠੀਕ ਆ।
ਬਾਕੀ ਬੱਚੇ ਬੱਚੇ ਬੰਨੇ ਲੱਗ ਲੁੱਗ ਜਾਂਦਾ।
ਲਓ ਵੀ ਦੋਸਤੋ, ਤੀਜਾ ਕੁ ਦਿਨ ਅੱਜ ਕੋਈ ਚੌਥਾ ਚੌਥਾ ਕੁ ਦਿਨ, ਠੀਕ ਹੈ, ਚੌਥਾ ਕੁ ਦਿਨ ਆ।
ਹਾਂ, ਚੌਥਾ ਚੌਥਾ ਵੀਰ ਜੀ, ਚੌਥਾ ਦਿਨ
ਸੋ ਮਗਰ ਕਟਾ ਤੇ ਦੁੱਧ ਤੁਹਾਨੂੰ ਦੱਸ ਹੀ ਦਿੱਤਾ, ਬੌਲਾ ਹੀ ਹੈ ਵੈਸੇ। ਅੱਠ ਕੇ ਸੱਤ ਕਿਲੋ ਸੀ?
ਵੀਰ ਜੀ। ਸੱਤ ਕਿਲੋ, ਸਾਢੇ ਤਿੰਨ ਓਲੇ, ਸਾਢੇ ਤਿੰਨ ਓਲੇ ਵੀਰ ਜੀ।
ਸੱਤ ਕਿਲੋ ਐ ਪੂਰਾ ਚੋਣ ਜਾਣਾ, ਭੂਰ ਕੋਈ ਛੱਟਾ ਕਿਸੇ ਰਕਮ ਦਾ।
ਹਾਂ ਵੀਰ ਜੀ, ਐ ਗਰੰਟੀ ਹੋਊਗੀ ਆਪਣੀ, ਕੋਈ ਨਾ ਥਣ ਵੱਧ ਘੱਟ ਦਾ, ਨਾ ਕੋਈ ਭੂਰ ਛੱਟਾ ਵੀਰ ਜੀ।
ਠੀਕ ਆ।
ਹਾਂ,
ਅੱਛਾ ਨਿਸ਼ਾਨ, ਦਈ ਆ ਕਿੰਨੇ ਦੀ ਵੀਰੇ?
ਨਾ ਵੀਰ ਜੀ ਪੈਂਹਠ ਕਰਨਾ ਨਾ ਸੱਤਰ ਕਰਨਾ, ਤਰੇਹਠ ਹਜ਼ਾਰ ਦੀ ਦੇ ਦੇਣੀ ਬਸ।
ਆ ਤਰੇਹਠ ਹਜ਼ਾਰ ਦੀ।
ਹਾਂਜੀ,
ਸਮਾਈਲ ਮਾੜੀ ਮਾੜੀ ਹੈਗੀ ਵਿੱਚੋਂ, ਮਤਲਬ ਹੈ ਛੋਟ ਛੱਪਾ ਹੋ ਜਾਊਗਾ।
ਕੋਈ ਨਹੀਂ ਕਰਦਾ ਮੌਕੇ ਦੇ ਵੀਰ ਜੀ, ਕਰਦਾ ਇਮਾਨਦਾਰ।
ਠੀਕ ਆ ਜੀ।
ਹਾਂਜੀ
ਅੱਛਾ ਜੀ, ਜ਼ਿਆਦਾ ਧੱਕਾ ਕਰਦੇ।
ਥੱਲੇ ਲਾਉਂਦੇ ਅੱਗੇ ਰੇਟ ਹੀ ਉਹਨਾਂ ਕੁ ਪਾਈਦਾ।
ਚਲੋ ਭੈਣ ਭਰਾ ਆਪਣੇ ਵੀ ਜਿੰਨਾ ਕੁ ਪੜਤਾ ਵਿੱਚੋਂ ਲੱਗਦਾ ਗੁੰਜਾਇਸ਼ ਹੈਗੀ ਔਰ ਮੌਕੇ ਤੇ ਕੀਤਾ ਜਾਵੇ।
ਹਾਂ ਹਾਂ, ਇਹ ਕਦੇ ਆਪਾਂ ਸਾਰੇ ਪਿੱਛੇ ਆਪਾਂ ਰਿਸ਼ਤੇ ਦੀ ਵੀਡੀਓ ਨਹੀਂ ਪਾਈ, ਉਹ ਵੀਰ ਇੱਕ ਦੋ ਵੀਡੀਓ ਵੇਂਦਾ ਰਿਹਾ, ਹੁਣ ਉਹਨੇ ਫੋਨ ਲਾਇਆ ਪਿਛਲੀ ਵੀਡੀਓ ਤੇ, ਆਂਦਾ ਵੀਰ ਇਹ ਦੋ ਮੱਝਾਂ ਭਾ ਸਿਰ ਦੇ ਦੇ, ਰਿਸ਼ਤਾ ਤੈਨੂੰ ਕਰਾ ਦਾਂਗੇ।
ਹਾਂ ਅੱਛਾ
ਤੇ ਮੈਂ ਕਿਹਾ ਵੀਰ ਜੀ ਭਾ ਸਿਰ ਹੁਣ ਆਪਾਂ ਨੂੰ ਨਹੀਂ ਭਾ ਸਿਰ ਆਈਆਂ ਤੇ ਕਿੱਥੋਂ ਦੇ ਦੇਣੀਆਂ ਵੀਰ ਜੀ, ਤੁਸੀਂ ਖੁਦ ਸਿਆਣੇ ਜੋ।
ਅੱਛਾ ਅੱਛਾ, ਮੈਂ ਤਾਂ ਆਖਿਆ ਵੀ ਸ਼ਾਇਦ ਵਿਚੋਲਿਆਂ ਵਿਚਾਲਿਆਂ ਨੇ ਲਾਹ ਖੱਟ ਲਿਆ ਹੋਊਗਾ।
ਹਾਂ, ਮੈਂ ਕਿਹਾ ਚੱਲ ਆਹੋ, ਤੇ ਮੈਂ ਤੇ ਕਹਿੰਦਾ ਚੱਲ ਆਪਣੇ ਚੱਲ ਪੂਰੇ ਹੋਣੇ, ਕੋਈ ਗੱਲ ਨਹੀਂ ਕਰ ਲਾਂਗੇ ਬਾਅਦ ਘੱਟ, ਪਰ ਨਹੀਂ ਆਪਣਾ ਸੂਤਰ ਨਹੀਂ ਆਇਆ ਵੀਰ ਜੀ ਫਿਰ।
ਠੀਕ ਆ ਜੀ।
ਹਾਂ,
ਲਓ ਜੀ ਦੋਸਤੋ, ਕੋਈ ਗੱਲ ਨਹੀਂ, ਫਿਲਹਾਲ ਤਰੇਹਠ ਹਜ਼ਾਰ ਦੀ ਇਹ ਮਿਲ ਜੂਗੀ। ਬਾਕੀ ਮੱਝ ਚੰਗੀ ਆ, ਥਣ ਲੇਵੇ ਦੀ ਵੀਰ ਸਾਹਿਬ ਦੱਸ ਰਿਹਾ ਸੱਤ ਸਾਢੇ ਸੱਤ ਕਿਲੋ।
ਬਾਕੀ ਕੁਛ ਨਹੀਂ ਆ, ਜਿੱਦਾਂ ਮਰਜ਼ੀ ਵੀਰ ਜੀ ਇਹਨੂੰ ਚੋਈ ਜਾਓ।
ਲਓ ਜੀ, ਠੀਕ ਆ। ਲੈ ਵੀ ਨਿਸ਼ਾਨ ਅੱਗੇ ਜਿਹੜੀ ਸੈਕਿੰਡ ਨੰਬਰ ਤੇ।
ਇਹ ਉੱਚੇ ਬੱਚੇ ਦੀ ਵੀਰ ਮਗਰ ਕੱਟੀ ਆ, ਚੌ ਮਹੀਨੇ ਸੂਈ ਆ ਕੱਟੀ ਮਗਰ,
ਅੱਛਾ ਜੀ। ਲਓ ਜੀ, ਮਗਰ ਕੱਟੀ ਆ ਦੋਸਤੋ, ਉੱਚੇ ਬੱਚੇ ਜਾ ਆਹ ਬੱਚਾ ਮਗਰ, ਠੀਕ ਹੈ ਜੀ।
ਤੇ ਮਹੀਨੇ ਦੀ ਗਾਂ ਬਣੀ ਜੋ,
ਆਹ ਮਗਰ ਕੱਟੀ ਆ। ਅੱਛਾ, ਮਹੀਨੇ ਕੁ ਦੀ ਵੀ ਬਣੀ ਵੀ ਆ।
ਮਹੀਨੇ ਦੀ ਗਾਂ ਬਣੀ। ਹਾਂਜੀ,
ਠੀਕ ਆ। ਕਿੰਨਵੇਂ ਸੂਬੇ ਲਈ ਬਣੀ ਹੋਊਗੀ ਇਹ?
ਤੇ ਵੀਰ ਜੀ ਭਾਵੇਂ ਤੀਜੇ ਲਈ ਮੰਨ ਲਏ, ਭਾਵੇਂ ਚੌਥੇ ਲਈ ਮੰਨ ਲਏ, ਉਹਦਾ ਰਾਜੀ ਰੂਜੀ ਪੂਰੀ ਆ।
ਹਾਂ, ਹੁਣ ਦੁੱਧ ਦੇ ਥੱਲੇ ਕਿੰਨਾ ਚਵਾ ਦਾਂਗੇ?
ਹਾਂਜੀ, ਛੇ ਕਿਲੋ ਵੀਰ ਜੀ ਦੁੱਧ ਹੋਊਗਾ, ਤਿੰਨ ਓਲੇ ਤਿੰਨ ਓਲੇ ਮਿਲਦੀ ਬੱਚੇ ਦੇ ਵੀਰ ਜੀ, ਡਿੰਗ ਕੇ ਮਿਲਦੀ ਆ।
ਛੇ ਕਿਲੋ। ਮਿਲਦੀ ਬੱਚੇ ਤੇ ਆ। ਤਾਂ ਦੋਸਤੋ ਮਗਰ ਕੱਟੀ ਆ, ਕੱਟੀ ਤੇ ਮਿਲਦੀ ਆ ਦੋਵੇਂ ਟਾਈਮ।
ਹੁਣ ਇਹ ਆਪਾਂ ਖੋਲ ਕੇ ਕਰ ਦਿੰਦੇ ਕੱਟੀ ਨੂੰ
ਤੇ ਬੇਸ਼ੱਕ ਕੋਈ ਵੀਰ ਤੀਜਾ ਸੂਆ ਹੁਣ ਜਿਹੜੀ ਬਿਲਕੁਲ ਚੱਲ ਰਹੀ ਆ ਤੀਜੇ ਸੂਬੇ 'ਚ ਸਮਝ ਲੈ, ਜਾਂ ਚੌਥੇ ਲਈ ਬਣੀ ਆ।
ਆ, ਬੱਚੇ ਦੇ ਉਸੇ ਵੇਲੇ ਜਾਂਦੀ ਆ ਵੀਰ ਜੀ।
ਲਓ ਜੀ, ਸੋ ਬੱਚਾ ਦੋਸਤੋ ਇਸੇ ਬੱਚੇ ਤੇ ਮਿਲਦੀ ਆ ਦੋਵੇਂ ਟਾਈਮ। ਛੇ ਛੇ ਕਿਲੋ ਨੈਟ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਸੋ ਚੋਣ ਚਾਣ ਇਹ ਵੀ ਇੱਕ ਨੰਬਰ ਆ। ਬਾਕੀ ਨਿਸ਼ਾਨ ਤੁਸੀਂ ਚੁਆਈਆਂ ਕੀਤੀਆਂ ਨੇ, ਜੇਕਰ ਕੋਈ ਕਿਸੇ ਚ ਉਨੀ ਕੀ ਹੋਈ ਤਾਂ ਦੱਸਿਆ ਜੀ ਵਿੱਚ।
ਐ ਵੀਰ ਜੀ ਚਵਾਈਆਂ ਕੀਤੀਆਂ ਦੋ, ਉਸੇ ਵੇਲੇ ਵੀਰ ਜੀ ਦੱਸਾਂਗੇ।
ਆ ਲਓ ਜੀ, ਬਾਕੀ ਬਖਾਲਾ ਬਗੂਲਾ ਜਿਹੜਾ ਦੋਸਤੋ ਬਿਲਕੁਲ ਤੁਸੀਂ ਆ ਦੇਖੋ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਪਤਲਾ ਪਿੰਡਾ ਬਿਲਕੁਲ, ਤੇ ਹੈ ਵਜਨ ਵੱਟੇ ਵਾਲੀ ਆ, ਠੀਕ ਆ ਜੀ।
ਬਾਕੀ ਰਾਜੀ ਰੂਜੀ ਵੀਰ ਜੀ ਪੂਰੀ ਆ।
ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲਿਓ, ਪਰ ਹੈ ਵਜਨ ਲੋਡ ਵਾਲੀ ਹੈ ਪੂਰੀ, ਠੀਕ ਆ ਜੀ। ਆਹ ਵੇਖੋ ਜੀ, ਪਲੀ ਪਲੀਤੀ ਆ ਪੂਰੀ ਕਰਮ ਵਾਲੀ, ਤੇ ਥਣ ਦੇ ਵਾਲੇ ਪਾਸਿਓਂ ਸਾਫ ਸੁਥਰੀ।
ਬਾਕੀ ਹੈਗੀ ਜੈਡ ਬਲੈਕ ਹੈ ਵੀਰ ਜੀ।
ਬਾਕੀ ਹੈਗੀ ਸਾਰੀ ਕਾਲੀ ਆ, ਬਾਕੀ ਪੂਛ ਦੇ ਵਾਲ ਚਿੱਟੇ ਵੀਰ ਜੀ।
ਹਾਂ, ਤੇ ਨਿਸ਼ਾਨ ਕੀ ਇਹਦੀ ਮੰਗ ਕਰਦੇ ਆ ਵੀਰ?
ਹਾਂ ਓਏ ਨਾ ਵੀਰ ਜੀ ਪਚਵੰਜਾ ਨਾ ਸੱਠ, ਇਹ ਤਰਵੰਜਾ ਦੀ ਵੀਰ ਜੀ ਦੇ ਦੇਣੀ ਆ।
ਆਹ ਤਰਵੰਜਾ ਹਜ਼ਾਰ ਦੀ।
ਹਾਂਜੀ,
ਐ ਨੇੜੇ ਨੇੜੇ ਜਿਹਾ ਕੰਮ ਕਰਤਾ ਅੱਜ ਬਿਲਕੁਲ।
ਨੇੜੇ ਨੇੜੇ ਵੀਰ ਜੀ ਦੇਣ ਲੈਣ ਵਾਲਾ ਹੀ ਕੰਮ ਕੀਤਾ ਬਸ, ਛੋੜ ਛੱਪਾ ਹੀ ਹੋਣਾ, ਆਪਾਂ ਵੱਧ ਮੁੱਲ ਨਹੀਂ ਕਰਨਾ ਵੀਰ ਜੀ।
ਹਾਂ, ਮੈਂ ਕਿਹਾ ਵੀ ਉਹ ਜ਼ਿਆਦਾ। ਹਾਂ ਚਲੋ ਜੀ, ਲਓ ਦੋਸਤੋ ਤਰਵੰਜਾ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ।
ਹਾਂ
ਤਰਵੰਜਾ ਹਜ਼ਾਰ ਦੀ ਹੈ ਨਾ?
ਹਾਂਜੀ,
ਤਰਵੰਜਾ ਹਜ਼ਾਰ ਦੀ,
ਬਾਕੀ ਸਾਫ ਸੁਥਰੀ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਆ।
ਠੀਕ ਹੈ ਜੀ।
ਹਾਂ,
ਲਓ ਦੋਸਤੋ ਇਹ ਬਾਡੀ ਸਟਰਕਚਰ ਆ ਸਿੰਗਲ ਹੱਡੀ ਦੇ ਵਿੱਚ। ਸੋ ਜਿੰਨੀ ਵੀ ਆ ਜੰਮੀ ਪਲੀ ਆ ਪੂਰੀ, ਠੀਕ ਆ ਜੀ, ਕੋਈ ਲਿੱਸੀ ਫਿੱਕੀ ਨਹੀਂ, ਮੂੰਹ ਮੱਥੇ ਦੀ ਵੀ ਚੰਗੀ ਆ।
ਬਾਕੀ ਫੇਰ ਮੂੰਹ ਸਿੰਗਾਂ ਤੋਂ ਇਦਾਂ ਦੀ ਆ। ਹਾਂ,
ਬਾਕੀ ਫੇਸ ਕੁਆਲਿਟੀ ਆ ਵੇਖੋ, ਠੀਕ ਆ। ਸੋ ਤਰਵੰਜਾ ਹਜ਼ਾਰ ਦੀ ਮਿਲ ਜੂਗੀ, ਮਗਰ ਕੱਟੀ ਆ, ਦੋਨੋਂ ਟਾਈਮ ਕੱਟੀ ਤੇ ਮਿਲਦੀ ਹੈ, ਠੀਕ ਆ। ਲੈ ਨਿਸ਼ਾਨ ਅੱਗੇ ਆਪਣੇ ਕੋਲ ਜਿਹੜਾ ਆ ਨਗ,
ਇਹ ਵੀਰ ਜੀ ਭਲਕ ਨੂੰ ਇਹਨੂੰ ਨੌਵਾਂ ਮਹੀਨਾ ਲੱਗ ਜਾਣਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਕੱਲ ਤੋਂ ਜਿਹੜਾ ਨੌਵਾਂ ਮਹੀਨਾ ਇਹਨੂੰ ਸ਼ੁਰੂ ਹੋਣ ਜਾ ਰਿਹਾ, ਦੋ ਕੁ ਮਹੀਨੇ ਹਜੇ ਸੰਨ ਵਿਚਾਲੇ ਪਏ ਆ, ਨੌਵਾਂ ਸਟਾਰਟ ਹੋ ਜਾਣਾ ਤੇ ਅੱਗੇ ਦੋਸਤੋ ਦਸਵਾਂ ਮਹੀਨਾ ਰਹਿ ਜਾਣਾ ਬਿਲਕੁਲ ਸੂਣ ਦੇ ਵਿੱਚ।
ਚੌਵੀ ਤਰੀਕ ਨੂੰ ਤੀਜਾ।
ਕੱਦ ਕੁੱਦ ਪੂਰਾ ਵੱਡਾ ਹੈ ਤੇ ਨੀਲੀ ਦਾ ਪੱਖ ਆ ਦੋਸਤੋ ਇਸ ਮੱਝ ਦੇ ਵਿੱਚ। ਅੱਛਾ ਤੇ ਨਿਸ਼ਾਨ ਬਾਕੀ ਕੀ ਡਿਟੇਲ ਇਹਦੀ ਪੂਰੀ?
ਡਿਟੇਲ ਵੀਰ ਜੀ ਇਹਦੇ ਨਾਲ ਥਾਣੇ ਜਿਹੜਾ ਮਗਰਲਾ ਨਾ ਉਹ ਚ ਪੰਜ ਛੇ ਧਾਰਾਂ ਘੱਟ ਆ ਵੀਰ ਜੀ। ਆਪਾਂ ਆਪਦੇ ਘਰ ਸੂਆ ਚੋਇਆ ਵਾ ਤੇ ਹੁਣ ਆਪਾਂ ਬਾਅਦ ਚ ਜੇ ਹਿਸਾਬ ਨਾਲ ਆਪਾਂ ਸੌਦਾ ਕਰਾਂਗੇ ਨਾ, ਉਸ ਹਿਸਾਬ ਨਾਲ ਪੰਦਰਾਂ ਹਜ਼ਾਰ ਰੁਪਇਆ ਵੱਧ ਦੇ ਕੇ ਨਫੇ ਨਾਲ ਮੱਝ ਲੈ ਆਵਾਂਗੇ ਵਾਪਸ ਫੇਰ ਆਪਾਂ।
ਅੱਛਾ ਜੀ, ਆ ਹਾਂਜੀ, ਹਾਂ ਪੂਰੀ ਤਿਆਰੀ ਤੇ ਹੋਈ ਜਦੋਂ।
ਹਾਂ, ਪੂਰੀ ਤਿਆਰੀ ਤੇ ਦਸ ਪੰਦਰਾਂ ਦਿਨ ਕੱਚੀ ਉਦੋਂ ਵੀ ਲੈ ਆਵਾਂਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਇਹ ਤਾਂ ਨਹੀਂ ਇੱਕ ਇਕੱਲੀ ਕਹਿਣ ਵਾਲੀ ਗੱਲ ਹੋਵੇ ਬਾਅਦ ਵਿੱਚ।
ਨਹੀਂ ਕਹਿਣ ਵਾਲੀ ਗੱਲ ਨਹੀਂ ਵੀਰ ਜੀ, ਵੀਡੀਓ ਆਨਲਾਈਨ ਚੱਲਣ ਦੀ ਲੈ ਕੇ ਆਵਾਂਗੇ ਤੇ ਜਦੋਂ ਆਪਾਂ ਇਹਦੇ ਹੱਥੀਂ ਤੇਰਾਂ ਚੌਦਾਂ ਕਿਲੋ ਵੀਰ ਜੀ ਭਾਅ ਵਿੱਚ ਦੇ ਦਾਂਗੇ, ਤੇਰਾਂ ਚੌਦਾਂ ਕਿਲੋ ਇਹਦੇ ਥੱਲੇ ਆਪਾਂ ਵੀਰ ਜੀ ਦੁੱਧ ਚੋਇਆ ਵਾ।
ਨਹੀਂ ਚਲੋ ਜਿਹੜਾ ਲੈ ਅੱਜ ਤੁਸੀਂ ਭਾਅ ਦੇ ਵਿੱਚ ਦੇ ਦਿਓ, ਅੱਜ ਭਾਅ 'ਚ ਦੇ ਦਿਓ। ਹਾਂ,
ਹਾਂਜੀ, ਵੀਰ ਭਰਾ ਜਿਹੜਾ ਮਰਜ਼ੀ ਵੀਡੀਓ ਕੱਢ ਕੇ ਚੈੱਕ ਕਰਕੇ ਆਪਣੇ ਨਾਲ ਗੱਲ ਕਰ ਸਕਦਾ ਵਾ।
ਮਗਰਲੇ ਥਣ ਬਹਿਣੀ ਵਾਲੇ ਮਗਰਲੇ ਥਣ ਚੋਂ।
ਹਾਂਜੀ ਹਾਂਜੀ, ਬਹਿਣ ਵਾਲੇ ਚ
ਅੱਛਾ ਜੀ। ਲਓ ਦੋਸਤੋ ਉਸ ਦਾ ਥਣ ਦੇ ਵਿੱਚੋਂ ਥੋੜਾ ਬਹੁਤਾ ਫਰਕ ਹੈਗਾ ਵੀਰਾਂ ਦਾ ਵੀ ਧਾਰਾਂ ਦਾ, ਉਹ ਤੁਹਾਨੂੰ ਦੱਸ ਹੀ ਦਿੱਤਾ ਜਿੰਨੀਆਂ ਧਾਰਾਂ ਦਾ ਫਰਕ ਵੀ ਆ। ਬਾਕੀ ਕੱਦ ਕੁੱਦ ਇਸ ਮਹਿੰ ਦਾ ਪੂਰਾ ਵੱਡਾ ਹੈ, ਵੱਡੇ ਕੱਦ ਬੁੱਤ ਵਿੱਚ ਆ। ਨੌਵਾਂ ਮਹੀਨਾ ਕੱਲ ਤੋਂ ਲੱਗ ਜਾਣਾ, ਠੀਕ ਹੈ ਜੀ। ਅੱਠ ਮਹੀਨੇ ਕੰਪਲੀਟ ਹੋ ਗਏ ਆ ਤੇ ਦੁੱਧੋਂ ਡਰਾਈ ਆ, ਦੁੱਧੋਂ ਡਰਾਈ ਹੈ ਨਾ ਬਿਲਕੁਲ।
ਡਰਾਈ ਡਰਾਈ ਵੀਰ ਜੀ। ਬਾਕੀ ਨੀਲੀ ਦੇ ਵਿੱਚ ਆਉਂਦੀ ਆ ਵਧੀਆ ਵੀਰ ਜੀ, ਨੀਲੀ ਦਾ ਹੀ ਟੀਕਾ ਭਰਿਆ ਇਹਨੂੰ।
ਹਾਂ, ਤੇ ਦੁੱਧ ਆਪਣੇ ਕੋਲ ਕਿੰਨਾ ਕੁ ਚਵਾਈ ਗਈ ਸੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਆਪਦੇ ਹੱਥੀ ਚੋਇਆ ਵੀਰ ਜੀ, ਮਿੰਤੀ ਵਾਲਾ ਦੁੱਧ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਕੀ ਵਜਨ ਲੋਡ ਪੂਰਾ ਦੋਸਤੋ, ਪੂਰੀ ਵੱਡੇ ਕੱਦ ਬੁੱਤ ਵਿੱਚ ਆ ਤੇ ਕੱਦ ਕੁੱਦ ਵਾਲੇ ਪਾਸੇ ਕੋਈ ਛੋਟੀ ਨਹੀਂ ਗੀ, ਪੂਰੀ ਵੱਡੀ ਆ, ਠੀਕ ਹੈ ਜੀ। ਤੇ ਡਰਾਈ ਆ ਦੁੱਧੋਂ।
ਠੀਕ ਹੈ ਜੀ। ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ ਭਰਾਵੋ, ਠੀਕ ਹੈ ਜੀ। ਬਾਕੀ ਅੱਜ ਤੁਹਾਨੂੰ ਬਿਲਕੁਲ ਸਵੱਲੇ, ਬਿਲਕੁਲ ਜਾਇਜ਼ ਭਾਅ ਪੜਤੇ 'ਚ ਮਿਲ ਜੂਗੀ, ਕਿਉਂਕਿ ਦੋ ਕੁ ਮਹੀਨੇ ਜੇ ਸੰਨ ਵਿਚਾਲੇ ਸਮਾਂ ਬਾਕੀ ਆ। ਤੇ ਨਿਸ਼ਾਨ ਅੱਜ ਆਪਾਂ ਦੇਣੀ ਹੈ ਤੇ ਫਿਰ ਕਿੰਨੇ ਕੁ ਦੀ ਦੇ ਰਹੇ ਆ?
ਇਹ ਵੀਰ ਜੀ ਨਾ ਸੱਤਰ ਕਰਨਾ ਨਾ ਪਝੱਤਰ ਕਰਨਾ, ਸਤਾਹਠ ਹਜ਼ਾਰ ਦੀ ਵੀਰ ਜੀ ਅੱਜ ਦੇਣੀ ਆ।
ਹਾਂ, ਸਤਾਹਠ ਦੀ।
ਅੱਜ ਤੋਂ ਸਤਾਹਠ ਹਜ਼ਾਰ ਤੋਂ ਜਦੋਂ ਤਿਆਰੀ ਤੇ ਹੋ ਗਈ ਪੰਦਰਾਂ ਹਜ਼ਾਰ ਨਫੇ ਨਾਲ ਮੱਝ ਲੈ ਆਵਾਂਗੇ, ਪਰ ਰਾਜੀ ਹੋਣੀ ਚਾਹੀਦੀ ਇਹਨਾਂ ਵੀਰ ਭਰਾ ਕੋਈ ਜਾ ਕੇ ਸਾਂਭੇ ਨਾ।
ਹਾਂ, ਲਓ ਵੀ ਅੱਜ ਦੋਸਤੋ ਸਤਾਹਠ ਹਜ਼ਾਰ ਦੀ ਮਿਲ ਜੂਗੀ।
ਹਾਂਜੀ, ਬਾਕੀ ਜੋ ਹੈਗਾ ਉਹ ਆਪਾਂ ਸੱਚ ਦੱਸਤਾ ਵੀਰ ਜੀ।
ਹਾਂ, ਲਓ ਜੀ, ਅੱਜ ਸਤਾਹਠ ਹਜ਼ਾਰ ਦੀ ਮਿਲ ਜੂਗੀ।
ਹਾਂ,
ਤੇ ਬਾਕੀ ਦੋ ਮਹੀਨੇ ਵਿੱਚ ਪਏ ਆ ਦੋਸਤੋ ਸੂਣ 'ਚ, ਨੌਵਾਂ ਮਹੀਨਾ ਕੱਲ ਨੂੰ ਲੱਗ ਜਾਣਾ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ।
ਪੰਜ ਸੱਤ ਦਿਨ ਉੱਤੇ ਵੀ ਖੜ ਸਕਦੀ ਵੀਰ ਜੀ।
ਹਾਂ, ਚਲੋ ਵੱਡੇ ਕੱਦ ਬੁੱਤ ਵਿੱਚ ਰਾਜੀ ਰੂਜੀ ਆ, ਕੋਈ ਸੇਵਾ ਕਰ ਲਈ ਹੋਰ ਕਿਸੇ ਨੇ, ਡਬਲ ਹੋ ਜਾਣੀ ਕਰਮ ਵਾਲੀ।
ਹਾਂ ਹਾਂਜੀ,
ਤੇ ਅਗਲੀ ਜਿਹੜੀ ਆਪਣੇ ਕੋਲ ਨਿਸ਼ਾਨ ਇਹ ਆ ਗਈ ਆ,
ਇਹ ਮਹੀਨੇ ਦੀ ਬਣੀ ਆ, ਸੱਤ ਕਿਲੋ ਦੁੱਧ ਦੇ ਥੱਲੇ ਵੀਰ ਜੀ ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਮਿਲਦੀ ਆ, ਮਹੀਨੇ ਕੁ ਦੀ ਬਣੀ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਇਹ ਦੋਸਤੋ ਪਹਾੜੇ ਤੇ ਮਿਲਦੀ ਆ, ਠੀਕ ਹੈ ਜੀ। ਪਹਾੜੇ ਵੰਡੇ ਤੇ ਕੋਈ ਵੀਰ ਚੋ ਸਕਦਾ। ਤੇ ਸੱਤ ਕਿਲੋ ਦੁੱਧ ਜਿਹੜਾ ਨੈਟ ਇਹਦੇ ਥੱਲੇ ਹਾਜ਼ਰ ਆ। ਚੋਣ ਜਾਣ ਦੀ ਕਿਵੇਂ ਨਿਕਲੀ?
ਇੱਕ ਨੰਬਰ ਵੀਰ ਜੀ, ਕੋਈ ਪੂਰ ਛੱਟਾ ਨਹੀਂ, ਸਾਫ ਸੁਥਰੀ ਵੀਰ ਜੀ, ਜਿਹੜਾ ਫਾਲਟ ਹੁੰਦਾ ਆਪਾਂ ਉਸੇ ਵੇਲੇ ਦੱਸ ਦਿੰਦੇ ਨੇ ਵੀਰ ਜੀ।
ਐ ਸਾਫ ਸੁਥਰੀ, ਪੋਲੀ ਪਾਲੀ ਆ ਚਵਾਈ, ਠੀਕ ਹੈ ਜੀ।
ਪੋਲੀ ਪੋਲੀ ਵੀਰ ਜੀ, ਇੱਕ ਨੰਬਰ। ਹਾਂਜੀ,
ਮਹੀਨੇ ਕੁ ਦੀ ਆਪਾਂ ਕੋ ਵੇਰਵਾ ਅਗਲੇ ਘਰ ਨੇ ਪਾਇਆ ਸੀ,
ਮਹੀਨੇ ਦੀ, ਹਾਂਜੀ ਘਰ ਵਾਲਿਆਂ ਨੇ ਵੀਰ ਜੀ ਮਹੀਨੇ ਦੱਸਿਆ ਵਾ।
ਠੀਕ ਹੈ ਜੀ। ਤਾਂ ਦੋਸਤੋ ਅੱਗੇ ਬਣੀ ਆ, ਕੋਈ ਵੀਰ ਜ਼ਿਆਦਾ ਵੰਡ ਵੜੇਵੇਂ ਤੋਂ ਥੋੜਾ ਜਿਹਾ ਟਾਈਮ ਪਰਹੇਜ਼ ਕਰ ਲੂਗਾ ਤੇ ਨਿਕਲ ਆਈ ਤਾਂ ਉਹ ਵੀ ਕਿਸੇ ਵੀਰ ਦਾ ਲੱਕ ਅੱਗੇ ਕਿਸਮਤ ਆ, ਠੀਕ ਹੈ ਜੀ। ਲਓ ਜੀ, ਸੱਤ ਕਿਲੋ ਦੁੱਧ ਮਹੀਨੇ ਦੀ ਬਣੀ ਆ, ਠੀਕ ਹੈ ਜੀ। ਸੂਬੇ ਅੱਗੇ ਨਿਸ਼ਾਨ ਤੀਜੇ ਲਈ ਬਣੀ ਹੋਊਗੀ ਆ, ਦੂਜੇ ਸੂਬੇ 'ਚ ਚੱਲ ਰਹੀ ਆ।
ਤੀਜੇ ਲਈ ਤੀਜੇ ਲਈ ਵੀਰ ਜੀ, ਦੂਜਾ ਸੂਆ ਹੁਣ ਚੱਲਣ ਦੀ। ਹਾਂਜੀ,
ਚਲੋ ਠੀਕ ਆ, ਦੂਜਾ ਸੂਬਾ ਜਿਹੜਾ ਦੋਸਤੋ ਹੁਣ ਚੱਲ ਰਿਹਾ, ਠੀਕ ਆ ਜੀ। ਤੇ ਬਾਕੀ ਲੇਵਟੀ ਲੂਵਟੀ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਚੋਣ ਚਾਣ ਵੀ ਦੱਸ ਰਿਹਾ ਨਿਸ਼ਾਨ ਵੀ ਇੱਕ ਨੰਬਰ, ਤੇ ਕੋਈ ਭਰਾ ਆਪਦੀ ਚੋਕੇ ਤਸੱਲੀ ਕਰ ਲੇ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਕਿਸੇ ਰਕਮ ਦਾ। ਸੱਤ ਕਿਲੋ ਦੁੱਧ ਵੀ ਇਹਦੇ ਥੱਲੇ ਹਾਜ਼ਰ ਆ, ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ, ਠੀਕ ਹੈ ਜੀ। ਤੇ ਨਿਸ਼ਾਨ ਇਹ ਕਿੰਨੇ ਦੀ ਫਿਰ ਕਰਦੇ ਪਏ ਜੇ ਮੁੱਲ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ ਮੁੱਲ ਕਰਦੇ ਆ, ਇਕਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਇਕਵੰਜਾ ਦੀ।
ਹਾਂਜੀ, ਕੋਈ ਨਹੀਂ ਮੌਕੇ ਤੇ ਕਰ ਦਾਂਗੇ ਮਾਨਤਾਨ ਵੀਰ।
ਹੋਰ ਕਰ ਦਾਂਗੇ ਵਿੱਚੋਂ, ਕਰ ਦਿਓ ਜੀ, ਖੁੱਲਾ ਮਾਨਤਾਨ ਹੋ ਸਕਿਆ ਹੈ ਜਿੰਨਾ ਵੀ ਗੁੰਜਾਇਸ਼ ਹੋਈ।
ਹਾਂਜੀ, ਕੋਈ ਨਹੀਂ ਕਰਤਾਨ ਕਰ ਦਾਂਗੇ ਵੀਰ ਜੀ। ਹਾਂ, ਦੁੱਧ ਵੀ ਚੰਗਾ ਖਾਸਾ ਹੈਗਾ ਵੀਰ ਜੀ, ਛੋਟੀ ਨਹੀਂ ਤੁਹਾਨੂੰ ਪਤਾ, ਵੱਡੀ ਨਾਲੇ ਰਾਜੀ ਰੂਜੀ ਹੈਗੀ ਆ ਪੂਰੀ।
ਹਾਂ ਆ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੂੰਹ ਮੱਥੇ ਵੀ ਲੱਗਦੀ ਆ। ਹਾਂਜੀ, ਨਹੀਂ ਪੁਰਾਣੀ ਨਹੀਂ, ਨਵੀਂ ਵੀਰ ਜੀ।
ਚਲੋ ਨਾਲੇ ਜਿਆਦਾ ਕੋਈ ਪੁਰਾਣੀ ਨਹੀਂ ਕਿ ਝੋਟੀਆਂ। ਲਓ ਵੀ ਦੋਸਤੋ, ਇਕਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਇਕਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜੂਗੀ, ਸੱਤ ਕਿਲੋ ਦੁੱਧ ਪਹਾੜੇ ਤੇ ਮਿਲਦੀ ਹੈ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ। ਅੱਛਾ, ਤੇ ਨਿਸ਼ਾਨ ਅੱਗੇ ਆ ਜਰਸੀ ਆ,
ਇਹ ਜਲਸੀ ਵੀਰ ਜੀ ਦੂਜਾ ਸੂਆ, ਮਗਰ ਇਹਦੇ ਵੱਛੀ ਮਹੀਨੇ ਦੀ ਸੂਈ ਆ, ਮਹੀਨੇ ਤੋਂ ਕੋਈ।
ਮਗਰ ਵੀ ਜਰਸੀ ਆ, ਮਹੀਨੇ ਕੁ ਦਾ ਸੂਆ ਹੈ।
ਹਾਂਜੀ, ਮਗਰ ਵੀ ਜਲਸੀ ਵੀਰ ਜੀ। ਹਾਂਜੀ, ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਖੁੱਲਾ ਹੋਊਗਾ ਪੂਰਾ।
ਦੁੱਧ ਕਿੰਨਾ ਐ ਪੂਰਾ ਜਿਹੜਾ ਚਵਾ ਦਾਂਗੇ ਆਪਾਂ ਇੱਥੋਂ।
ਹਾਂ, ਤੋਲਵਾ ਹੋਊਗਾ, ਗਿਆਰਾਂ ਤੋਂ ਵੀਰ ਜੀ ਪਾਈਆ ਖੰਡ ਵੀ ਨਹੀਂ ਘੱਟ ਹੋਊਗਾ।
ਸੂਆ ਦੂਜਾ ਕਿ ਸੂਈ ਹੋਊਗੀ?
ਦੂਜਾ ਦੂਜਾ ਵੀਰ ਜੀ।
ਲਓ ਜੀ, ਦੂਜਾ ਸੂਆ ਦੋਸਤੋ, ਗਿਆਰਾਂ ਕਿਲੋ ਦੁੱਧ ਤੇ ਆਹ ਵੇਖੋ ਫੇਸ ਕੁਆਲਿਟੀ ਵੇਖੋ ਕਿੱਡੀ ਕਰਮ ਵਾਲੀ ਨੂੰ ਲੱਗੀ ਹੈ ਨਸਲ ਬਰੀਡ, ਠੀਕ ਆ ਜੀ। ਬਦਾਮੀ ਰੰਗ ਦੇ ਵਿੱਚ ਆ, ਬਹੁਤ ਸੋਹਣਾ ਕੰਨ ਕੁੰਨ ਤੇ ਰੰਗ ਵੀ ਜਿਹੜਾ ਦੋਸਤੋ ਵਿਲੱਖਣ ਜਿਹਾ, ਇੱਕ ਤਾਂ ਆਪਾਂ ਰੈੱਡ ਕਲਰ ਦੇ ਵਿੱਚ ਜ਼ਿਆਦਾ ਦੇਖਦੇ ਆ,
ਬਾਕੀ ਥੋੜੀ ਜਿਹੀ ਸਾਈਡ ਰੱਖਦੀ, ਧਾਰਾਂ ਦੀ ਆਪਣੀ ਗਾਰੰਟੀ ਹੋਊਗੀ ਵੀ।
ਇਧਰਲਾ ਪਾਸਾ ਭਰ ਰੱਖਦੀ ਆ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ,
ਬਾਕੀ ਆਂਦੀ ਨਹੀਂ, ਅਸੀਲ ਲੱਗ ਗਿਆ ਵੀਰ ਜੀ ਪੂਰੀ।
ਆਹ ਦੇਖੋ ਜੀ, ਸੀਲੀਆਂ ਸੂਲੀਆਂ ਦੋਸਤੋ ਕਰੋ ਚੈੱਕ। ਤੇ ਥਣਾਂ ਦੀ ਚਵਾਈ ਚੁਵਾਈ ਦੇ ਫਰਕ ਕੋਈ?
ਇੱਕ ਨੰਬਰ ਵੀਰ ਜੀ, ਇੱਕ ਨੰਬਰ, ਕੋਈ ਵੱਧ ਘੱਟ ਨਹੀਂ, ਕੋਈ ਪੂਰ ਛੱਟਾ ਨਹੀਂ ਵੀਰ ਜੀ।
ਠੀਕ ਆ ਜੀ।
ਹਾਂ,
ਲਓ ਦੋਸਤੋ, ਕਿਸੇ ਰਕਮ ਦਾ ਕੋਈ ਵਾਧ ਘਾਟ ਨਹੀਂ ਗੀ। ਮਗਰ ਵੀ ਵੱਛੀ ਆ, ਉਹ ਵੀ ਵਾਧੇ ਬੰਦੀ ਆ। ਬਾਕੀ ਸਾਰਿਆਂ ਨੂੰ ਆਪਾਂ ਤੁਹਾਨੂੰ ਵੱਛੀ ਵੀ ਦਿਖਾ ਦਿੰਦੇ ਆ, ਠੀਕ ਆ ਜੀ।
ਪਿਓਰ ਵੀਰ ਜੀ ਜਰਸੀ ਵੱਛੀ ਆ।
ਆਹ ਲਓ ਜੀ, ਬਿਲਕੁਲ ਮਦਰ ਦੇ ਉੱਪਰ ਹੀ ਜਿਹੜਾ ਬੱਚਾ, ਠੀਕ ਆ ਜੀ। ਜਿਹੋ ਜਿਹੀ ਮਦਰ ਆ ਉਹੋ ਜਿਹਾ ਬੱਚਾ ਮਗਰ, ਉਹੋ ਜਿਹੀ ਫੀਮੇਲ ਆ ਉਹੋ ਜਿਹੀ ਮਗਰ ਬੱਚੀ ਆ, ਠੀਕ ਆ ਜੀ। ਸੋ ਗਿਆਰਾਂ ਕਿਲੋ ਦੋਸਤੋ ਦੁੱਧ, ਮਹੀਨੇ ਕੁ ਦਾ ਕੋਈ ਭਰਾ ਮੰਨ ਲੇ, ਠੀਕ ਆ ਜੀ, ਮਹੀਨੇ ਕੁ ਦਾ ਸੂਆ। ਹਾਂ ਲਓ। ਬਾਕੀ ਫੇਸਬੁੱਕ ਕੁਆਲਿਟੀ ਨਿਸ਼ਾਨ ਬੜੀ ਲਹਿਦਾ ਜੀ, ਹੈ ਨਾ, ਵੱਖਰੀ ਜੀ ਆ।
ਹਾਂਜੀ, ਬਹੁਤ ਸੋਹਣੀ ਵੀਰ ਜੀ,
ਆਹ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ ਆਪਾਂ ਥੋੜੇ ਥਣ ਨੇੜਿਓਂ, ਆਹ ਕਰੋ ਚੈੱਕ, ਠੀਕ ਆ ਜੀ। ਤੇ ਚੋਣ ਜਾਣ ਦੇ ਵਿੱਚ ਨਿਸ਼ਾਨ ਦੱਸ ਰਿਹਾ ਵੀ ਕੋਈ ਫਰਕ ਨਹੀਂ ਹੈਗਾ।
ਇੱਕ ਨੰਬਰ, ਇੱਕ ਨੰਬਰ ਵੀਰ ਜੀ। ਜਿੱਥੋਂ ਮਰਜ਼ੀ ਆ ਜੇ ਵੀਰ ਮੇਰਾ ਭਰਾ, ਜੇ ਵਾਧ ਘਾਟ ਉਹਦੇ ਖਰਚਾ ਵੀ ਦੇਵਾਂਗੇ ਵੀਰ ਜੀ। ਜਿਹੜੇ ਚ ਹੁੰਦਾ ਵੀਰ ਜੀ ਆਪਾਂ ਪਹਿਲਾਂ ਹੀ ਦੱਸ ਦਈਦਾ ਵਾ।
ਬਿਲਕੁਲ ਜੀ ਬਿਲਕੁਲ। ਉਹ ਕੀ ਨਾ ਹੋਵੇ ਨਿਸ਼ਾਨ ਵੀ ਐਡੀ ਦੂਰੋਂ ਤੈਨੂੰ ਵੀ ਆਪਾਂ ਸਿਆਣੇ ਵੀ ਐਡੀ ਦੂਰ ਤੁਰ ਕੇ ਚਲੇ ਜਾਈਏ।
ਮੈਂ ਨਾ ਆਪਾਂ ਇੰਨੀਆਂ ਵੀਡੀਓ ਪਾਈਆਂ, ਕਦੀ ਬਾਬੇ ਦੀ ਕਿਰਪਾ ਕਦੀ ਲਾਮਾ ਨਹੀਂ ਆਇਆ ਕਿਤੇ।
ਹਾਂ ਬਿਲਕੁਲ ਜੀ। ਲਓ ਵੀ ਦੋਸਤੋ, ਇਹ ਵੈੜ ਆ, ਠੀਕ ਆ ਜੀ।
ਆ ਜਾ
ਬੇਸ਼ੱਕ ਦੂਜਾ ਸੂਆ, ਘੱਟੋ ਘੱਟ ਵੀ ਕੋਈ ਵੀਰ ਆਈਡੀਆ ਮੰਨ ਲਏ ਵੀ ਦੂਜਾ ਸੂਈ ਆ। ਤੇ ਬਾਕੀ ਆ ਤੁਹਾਡੇ ਸਾਹਮਣੇ ਜਰਸੀ ਬਰੀਡ ਦੇ ਵਿੱਚ ਮਗਰ ਵੱਛੀ ਆ, ਕੋਈ ਉਹ ਵੀ ਵੀਰ ਸ਼ੌਂਕ ਨਾਲ ਤਿਆਰ ਕਰ ਲੂਗਾ।
ਆ ਜਾ।
ਗਿਆਰਾਂ ਕਿਲੋ ਦੁੱਧ ਅੱਜ ਜਿੰਨਾ ਵੀ ਹੋ ਸਕਦਾ ਦੋਸਤੋ ਬਿਲਕੁਲ ਜਾਇਜ਼ ਤੇ ਵਾਜਬ ਰੇਟ ਤੇ ਆਪਾਂ ਦਵਾ ਦਿੰਦੇ ਆ, ਕਹਿ ਕੂ ਕੇ ਵੀਰ ਨਿਸ਼ਾਨ ਨੂੰ, ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੇ ਘਰੇ ਚੋਣ ਵਾਸਤੇ ਲੈਣੀ ਆ, ਤੇ ਦੁੱਧ ਦੀ ਜਿਹੜੀ ਬਰਾਬਰੀ ਦੋਸਤੋ ਮੱਝਾਂ ਦੇ ਬਰਾਬਰੀ ਕਰਮ ਵਾਲੀ ਕਰ ਜਾਂਦੀ ਆ, ਸੰਘਣੇ ਸੁੰਘਣੇ ਦੁੱਧ ਹੁੰਦੇ ਪੂਰੇ।
ਦੁੱਧ ਦੇ ਵੀਰ ਜੀ ਵੱਧ ਹੀ ਥੋੜਾ ਜਿਹਾ ਕਿਸੇ ਵੇਲੇ ਨਾ ਡੰਗਰ ਹੇਰਾ ਹੂਰਾ ਕਰ ਪੈਂਦਾ ਵਾ, ਤਾਂ ਕਰਕੇ ਹੁਣ ਜਿਹੜਾ ਮੌਕੇ ਤੇ ਹੈਗਾ ਆਪਾਂ ਉਹ ਦੁੱਧ ਦੱਸਣ ਦਾ ਵੀਰ ਜੀ।
ਹਾਂ, ਤੇ ਇਹ ਨਿਸ਼ਾਨ ਦਈਏ ਕਿੰਨੇ ਦੀ ਆਪਣੇ ਸੱਜਣਾ ਨੂੰ?
ਨਾ ਵੀਰ ਜੀ ਪੈਂਤੀ ਕਰਨਾ ਨਾ ਚਾਲੀ ਕਰਨਾ, ਤੇਤੀ ਹਜ਼ਾਰ ਦੀ ਦੇ ਦੇਣੀ ਬਸ।
ਹਾਂ, ਤੇਤੀ ਦੀ।
ਹਾਂਜੀ, ਕੋਈ ਨਹੀਂ ਕਰਦਾ ਇਹ ਮੌਕੇ ਤੇ ਮਾਨ ਤਾਣਾ ਵੀਰ ਜੀ।
ਹੋਰ ਵੀ ਕਰਦੀ ਯਾਰ ਲੈਸ, ਇਹ ਨਾ ਕਹੇ ਨਾ ਕੋਈ ਆਖੇ ਵੀਰ ਵੀ ਰਾਜ ਕਹਿ ਦਿੰਦਾ।
ਵੀਰ ਜੀ ਆਪਾਂ ਪਹਿਲੋਂ ਹੀ ਜਾਇਜ਼ ਹੀ ਮੁੱਲ ਪਾਇਆ ਵਾ, ਤੁਹਾਨੂੰ ਪਤਾ ਵੱਛੀ ਹੈਗੀ ਵੱਧ ਰੁਪਈਆਂ ਦੀ, ਆਪਾਂ ਫਿਰ ਵੀ ਘੱਟ ਪਾਇਆ ਵੀਰ ਜੀ ਮੁੱਲ। ਹਾਂ,
ਚਲੋ ਚੰਗੀ ਗੱਲ ਆ, ਜਿੰਨਾ ਪੜਤੇ ਨਾਲ ਆਪਾਂ ਦੇ ਦਈਏ ਮਾਲ ਤੇ ਆਪਣੇ ਸੱਜਣ।
ਬਾਕੀ ਇੱਕ ਦੀਆਂ ਵੀ ਦੋ ਜਾਣੇ, ਉਹ ਵੀ ਮਗਰ ਫੀਡ ਫੂਡ ਤੇ ਲੱਗ ਗਈ ਤੇ ਵੱਛੀ ਕਾਇਮ ਹੋਏ ਨਹੀਂ ਪੂਰੀ।
ਲਓ ਵੀ ਦੋਸਤੋ, ਇਹ ਤੇਤੀ ਹਜ਼ਾਰ ਦੀ ਮਗਰ ਵੱਛੀ ਦੋਸਤੋ ਇੱਕ ਵਾਰੀ ਫੇਰ ਵੇਖੋ, ਆਹ ਬੱਚਾ ਮਗਰ ਕੋਈ ਸ਼ੌਂਕ ਨਾਲ ਤਿਆਰ ਕਰੂਗਾ।
ਹਾਂਜੀ, ਤੇਤੀ ਹਜ਼ਾਰ ਦੇ।
ਵੱਛੀ ਵੇਖੋ ਬਹੁਤ ਪਿਆਰੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਤੇ ਬੱਚਾ ਵੀ ਕੋਈ ਪੱਕੀ ਉਮਰ ਦਾ ਨਹੀਂ ਗਾ, ਠੀਕ ਆ ਜੀ। ਕੋਈ ਮਹੀਨੇ ਕੁ ਦਾ ਲਾ ਲੇ, ਕੋਈ ਸਵਾ ਦਾ ਲਾ ਲੇ, ਇੱਥੇ ਕਿ ਬੱਚਾ ਹੋਊਗਾ ਲਗਭਗ। ਤੇ ਤੇਤੀ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਵਹਿੜ ਮਿਲ ਜੂਗੀ, ਠੀਕ ਆ। ਤੇ ਇਹ ਨਗ ਨੇ ਦੋਸਤੋ ਅੱਜ ਵੀਰ ਨਿਸ਼ਾਨ ਦੇ ਇਸ ਕਿੱਲੇ ਦੇ ਉੱਪਰ, ਇਸ ਫਾਰਮ ਤੇ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ। ਇਸ ਕਿੱਲੇ ਦੇ ਉੱਪਰ ਸੇਲ ਪਰਚੇਜ ਦਾ ਕੰਮ ਹੋਇਆ। ਤੇ ਨਿਸ਼ਾਨ ਇੱਕ ਨੰਬਰ ਆਪਣੇ ਕਰੀਏ ਸਾਂਝੇ।
ਨੰਬਰ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਇੱਕ ਜੇ ਇੱਕ ਵੀਰ ਭਰਾ ਮੇਰਾ ਜਿਹੜਾ ਵੀ ਡੰਗਰ ਡੁੰਗਰ ਮੰਗਾਉਂਦਾ ਨਾ, ਇਧਰੋਂ ਵੀ ਆਪਾਂ ਭੇਜਦੇ ਆ, ਪਰ ਗੱਡੀ ਵਾਲੇ ਨੂੰ ਐਡਰੈਸ ਸਹੀ ਦਿਆ ਕਰਨ ਵੀਰ ਜੀ, ਕਿਸੇ ਵੇਲੇ ਦਸਾਂ ਪੰਦਰਾਂ ਕਿਲੋਮੀਟਰਾਂ ਦਾ ਫਰਕ ਪੈਂਦਾ ਵਾ।
ਠੀਕ ਆ ਜੀ। ਹਾਂ ਠੀਕ ਆ, ਅੱਜ ਬਸ ਇਹੋ ਲਾਮਾ ਸੀਗਾ।
ਹਾਂਜੀ ਹਾਂਜੀ, ਇਹੋ ਲਾਮਾ ਹੈ ਵੀਰ ਜੀ, ਹੋਰ ਕੋਈ ਲਾਮਾ ਨਹੀਂ ਆ।
ਠੀਕ ਆ।
ਹਾਂ, ਕਿਉਂਕਿ ਤੁਹਾਨੂੰ ਪਤਾ ਹੁਣ ਗੱਡੀ ਵਾਲੇ ਨੇ ਜਾਣਾ, ਤੁਹਾਨੂੰ ਪਤਾ ਖਰਚਾ ਨਾ ਦੱਸ ਦੇ ਪਿੰਡ ਕੋਝ ਆ ਤੇ ਵੀਰ ਜੀ ਨਿਕਲਦਾ ਆ, ਅੱਗੇ ਲੈ ਜਾਂਦੇ ਆ।
ਲਓ ਵੀ ਦੋਸਤੋ, ਉਹ ਮੈਂ ਕਈ ਵਾਰ ਆਪਣੇ ਇੱਕ ਸੱਜਣ ਕਹੇ ਅੱਗੇ ਦਸ ਪੰਦਰਾਂ ਕਿਲੋਮੀਟਰ ਅੱਗੇ ਲੈ ਜਾਂਦੇ ਆ। ਹਾਂ ਨਹੀਂ, ਪਹਿਲਾਂ ਐਗਜ਼ੈਕਟ ਦੋਸਤੋ ਦੱਸ ਦਿਆ ਕਰੋ, ਨਿਸ਼ਾਨ ਦਾ ਵੀ ਗੁੱਸਾ ਮੈਨੂੰ ਲੱਗਾ ਚੀਜ਼ ਦਾ, ਤੇ ਪਹਿਲਾਂ ਦੱਸ ਦਿਆ ਕਰੋ ਵੀ ਜੇ ਪੈਂਤੀ ਕਿਲੋਮੀਟਰ ਪੈਂਤੀ ਬਣਦਾ ਗਾਂ ਪੰਜ ਦਸ ਕਿਲੋਮੀਟਰ ਦਾ ਪਹਿਲਾਂ ਹੀ ਵੇਰਵਾ ਪੈ ਜੇ।
ਹਾਂਜੀ, ਤੇ ਚਾਰ ਪੰਜ ਕਿਲੋਮੀਟਰ ਤੇ ਇੱਧਰ ਉੱਧਰ ਹੋ ਜਾਂਦਾ, ਚੱਲ ਕੋਈ ਗੱਲ ਨਹੀਂ ਆ, ਪਰ ਫਿਰ ਵੀ ਵੀਰ ਭਰਾ ਸਹੀ ਪੈਣਾ ਦੱਸਣ ਦੇ ਬੰਦੇ ਨੂੰ ਝੂਠਾ ਨਹੀਂ ਪੈਂਦਾ ਬਾਅਦ ਚ।
ਹਾਂ ਸਹੀ ਹੈ। ਲਓ ਵੀ ਦੋਸਤੋ, ਹਰ ਇੱਕ ਦਾ ਬਿਜ਼ਨਸ ਆ ਕਿਰਾਏ ਭਾੜੇ ਦਾ, ਉਹਨਾਂ ਵੀ ਅੱਗੋਂ ਆਪਣਾ ਹਿਸਾਬ ਵੰਡ ਲਾਉਣੀ ਹੁੰਦੀ ਆ। ਤੇ ਇਹ ਨਾਗਾ ਭਰਾਵੋ ਅੱਜ ਫਿਲਹਾਲ ਇਸ ਕਿੱਲੇ ਦੇ ਉੱਪਰ ਪਸ਼ੂ ਐਨੀਮਲ ਪਸੰਦ ਲੱਗੇ ਹੋਣਗੇ, ਰੇਟ ਪੜਤਾ ਜਾਇਜ਼ ਲੱਗਾ ਹੋਊਗਾ, ਤੇ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਦੀ ਪਹੁੰਚ ਦੇ ਵਿੱਚ ਆ ਜਾਊਗੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।